Hello everyone, good evening to all. Welcome to my YouTube channel Pratibha nursing officer. ਅੱਜ ਆਪਾਂ ਗੱਲ ਕਰਾਂਗੇ ਪੰਜਾਬੀ ਦੇ M C Qs, multiple choice questions. ਗੁਰਮਤਿ ਕਾਵਿ ਦੇ ਮੋਢੀ ਕਵੀ ਕਿਹੜੇ ਹਨ? ਗੁਰਮਤਿ ਕਾਵਿ ਦੇ ਮੋਢੀ ਕਵੀ ਹਨ ਗੁਰੂ ਨਾਨਕ ਦੇਵ ਜੀ। ਤੇਈ ਮਾਰਚ ਨੂੰ ਕਿਸ ਦਾ ਸ਼ਹੀਦੀ ਦਿਵਸ ਮਨਾਇਆ ਜਾਂਦਾ ਹੈ? ਤੇਈ ਮਾਰਚ ਨੂੰ ਭਗਤ ਸਿੰਘ ਦਾ ਸ਼ਹੀਦੀ ਦਿਵਸ ਮਨਾਇਆ ਜਾਂਦਾ ਹੈ, ਫਿਰੋਜ਼ਪੁਰ ਵਿਖੇ ਮਨਾਇਆ ਜਾਂਦਾ ਹੈ। ਪੰਜਾਬ ਦੇ ਆਮ ਵਾਕ ਦੀ ਸਹੀ ਤਰਤੀਬ ਕਿਹੜੀ ਹੈ? ਪੰਜਾਬ ਦੇ ਆਮ ਵਾਕ ਦੀ ਸਹੀ ਤਰਤੀਬ ਹੈ ਕਰਤਾ, ਕਰਮ ਤੇ ਕਿਰਿਆ ਹੈ। ਗੁਰਮੁਖੀ ਲਿਪੀ ਵਿੱਚ ਲਗਾਂ ਦੀ ਗਿਣਤੀ ਕਿੰਨੀ ਹੈ? ਗੁਰਮੁਖੀ ਲਿਪੀ ਵਿੱਚ ਲਗਾਂ ਦੀ ਗਿਣਤੀ ਹੁੰਦੀ ਹੈ ਦਸ। ਉਚਾਰਨ ਦੇ ਆਧਾਰ ਤੇ ਪੰਜਾਬੀ ਭਾਸ਼ਾ ਦੀਆਂ ਸਵਰ ਧੁਨੀਆਂ ਦੇ ਕਿੰਨੇ ਭਾਗ ਹਨ? ਉਚਾਰਨ ਦੇ ਆਧਾਰ ਤੇ ਦੋ ਨੇ। ਹੱਥ ਹਿਲਾਉਣਾ ਮੁਹਾਵਰੇ ਦਾ ਸਹੀ ਅਰਥ ਚੁਣੋ। ਹੱਥ ਹਿਲਾਉਣਾ ਮੁਹਾਵਰੇ ਦਾ ਸਹੀ ਅਰਥ ਹੈ ਕੰਮ ਕਰਨਾ, ਕੋਈ ਕੰਮ ਕਾਰ ਕਰਨਾ। ਗੱਲਾਂ ਬਹੁਤ ਪਰ ਕੰਮ ਘੱਟ ਦੇ ਆਧਾਰ ਤੇ ਅਖਾਣ ਚੁਣੋ। ਗੱਲਾਂ ਬਹੁਤ ਥੋਥਾ ਚੰਨਾ ਬਾਜੇ ਘਣਾ। ਕਿਹੜਾ ਸ਼ਬਦ ਅਗੇਤਰ ਸ਼ਬਦ ਨਹੀਂ ਹੈ? ਬੇਵਕੂਫ ਹੈ ਜਿਹੜਾ ਅਗੇਤਰ ਸ਼ਬਦ ਨਹੀਂ ਹੈ, ਕਿਉਂਕਿ ਅਗਰ ਆਪਾਂ ਬੇ ਨੂੰ ਹਟਾ ਦਈਏ ਤੇ ਵਕੂਫ ਕੋਈ ਸ਼ਬਦ ਨਹੀਂ ਬਣਦਾ, ਸੋ ਇਸ ਕਰਕੇ ਕੋਈ ਸ਼ਬਦ ਨਹੀਂ ਹੈ। ਅਗਲਾ ਕੁਐਸਚਨ ਕਰਾਂਗੇ, ਸ਼ੁੱਧ ਰੂਪ ਸ਼ੁੱਧ ਸ਼ਬਦ ਰੂਪ ਦੀ ਚੋਣ ਕਰੋ। ਸ਼ੁੱਧ ਸ਼ਬਦ ਰੂਪ ਕਿਹੜਾ ਹੈ? ਦੁਪਹਿਰ, ਸੀ। ਮਹੀਨੇ ਦਾ ਸ਼ੁੱਧ ਪੰਜਾਬੀ ਰੂਪ ਨੂੰ ਚੁਣੋ, ਮੱਘਰ। ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਕਿਸ ਮੁਗਲ ਸਮਰਾਟ ਦੇ ਆਦੇਸ਼ ਨਾਲ ਹੋਈ ਸੀ? ਔਰੰਗਜ਼ੇਬ ਦੇ ਆਦੇਸ਼ ਨਾਲ ਹੋਈ ਸੀ। ਪੰਜਾਬੀ ਸੱਭਿਆਚਾਰ ਦਾ ਮੂਲ ਆਧਾਰ ਕੀ ਹੈ? ਪੰਜਾਬੀ ਸੱਭਿਆਚਾਰ ਦਾ ਮੂਲ ਆਧਾਰ ਹੈ ਭਾਸ਼ਾ ਹੈ। ਬਚਿੱਤਰ ਨਾਟਕ ਕਿਸ ਦੀ ਰਚਨਾ ਹੈ? ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਬਚਿੱਤਰ ਨਾਟਕ ਰਚਨਾ ਹੈ। ਦੇਸ਼ ਭਗਤ ਕਰਤਾਰ ਸਿੰਘ ਸਰਾਭਾ ਕਿੱਥੋਂ ਦਾ ਜੰਮਪਲ ਸੀ? ਲੁਧਿਆਣੇ ਦਾ ਜੰਮਪਲ ਸੀ। ਸ਼ਾਇਦ ਤੁਹਾਨੂੰ ਇਸ ਦਾ ਪਤਾ ਵੀ ਹੋਣਾ। ਪਿੰਡ ਜਿਹੜਾ ਹੈਗਾ ਪਿੰਡ ਸਰਾਭਾ, ਸਰਾਭਾ ਹੈਗਾ ਲੁਧਿਆਣੇ ਦੇ ਵਿੱਚ, ਤੇ ਉੱਥੋਂ ਦੇ ਜਿਹੜੇ ਭਗਤ ਸਿੰਘ ਭਗਤ ਕਰਤਾਰ ਦੇਸ਼ ਭਗਤ ਕਰਤਾਰ ਸਿੰਘ ਜੀ ਸੀ, ਉੱਥੋਂ ਦਾ ਸੀ। ਪੰਜਾਬੀ ਭਾਸ਼ਾ ਦੇ ਟਕਸਾਲੀ ਰੂਪ ਲਈ ਕਿਹੜੀ ਉਪਭਾਸ਼ਾ ਹੈ? ਮੈਂ ਤੁਹਾਨੂੰ ਕਈ ਵਾਰ ਮੈਂ ਤੁਹਾਨੂੰ ਪਹਿਲਾਂ ਵੀ ਸਮਝਾ ਚੁੱਕੀ ਹਾਂ, ਚੰ ਪੰਜਾਬੀ ਭਾਸ਼ਾ ਦੇ ਟਕਸਾਲੀ ਰੂਪ ਲਈ ਮਾਝੀ ਭਾਸ਼ਾ ਜਿਹੜੀ ਉਹ ਹੁੰਦੀ ਹੈ। ਪੰਜਾਬੀ ਭਾਸ਼ਾ ਨੂੰ ਲਿਖਣ ਲਈ ਕਿਹੜੀ ਲਿਪੀ ਦੀ ਢੁਕਵੀਂ ਹੁੰਦੀ ਹੈ? ਗੁਰਮੁਖੀ ਲਿਪੀ ਢੁਕਵੀਂ ਹੁੰਦੀ ਹੈ। ਪੰਜਾਬੀ ਵਿਆਕਰਨ ਦੇ ਕਿੰਨੇ ਭਾਗ ਹਨ? ਪੰਜਾਬੀ ਵਿਆਕਰਨ ਦੇ ਅੱਠ ਭਾਗ ਹਨ। ਅੱਗੋਂ ਆਪਾਂ ਪੜਾਂਗੇ, ਇਹਨੂੰ ਪੜਾਂਗੇ ਆਪਾਂ ਡਿਟੇਲ ਵਿੱਚ। ਅੱਖ ਲੱਗਣੀ ਮੁਹਾਵਰੇ ਦਾ ਸਹੀ ਅਰਥ ਚੁਣੋ। ਅੱਖ ਲੱਗਣੀ ਦਾ ਮਤਲਬ ਹੁੰਦਾ ਨੀਂਦ ਆ ਜਾਣੀ। ਸੋ ਮੇਰੀਆਂ ਅੱਛੀਆਂ ਅੱਛੀਆਂ ਵੀਡੀਓਜ਼ ਦੇਖਣ ਦੇ ਲਈ ਮੇਰੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you for watching my channel. Bye bye guys.